ਸਿੰਘ ਜੀ ਪੁਰਾਣੇ ਖਾਂਦੇ ਰਹੇ ਕਿ ਨਾ ਖਾਂਦੇ ਰਹੇ? ਖਾਂਦੇ ਰਹੇ ਭਾਈ। ਕਿਸ ਵਾਸਤੇ ਖਾਂਦੇ ਰਹੇ, ਕਦੋਂ ਖਾਂਦੇ ਰਹੇ? ਅੱਜ ਕੱਲ ਵਰਗੇ ਮਕਾਨ ਨਹੀਂ ਸਨ ਉਹਨਾਂ ਦੇ ਪਾਸ, ਅੱਜ ਕੱਲ ਵਰਗੀਆਂ ਕਾਰਾਂ ਮੋਟਰਾਂ ਤੇ ਸੁੱਖ ਆਰਾਮ ਨਹੀਂ ਸਨ ਉਹਨਾਂ ਦੇ ਪਾਸ। ਰਹਿੰਦੇ ਸਨ ਜੰਗਲਾਂ ਵਿੱਚ, ਪ੍ਰਸ਼ਾਦਾ ਮਿਲਦਾ ਸੀ ਕਦੇ ਕਦੇ, ਕੜਾਕਾ ਰਹਿੰਦਾ ਸੀ ਬਹੁਤਾ। ਉਹ ਬਦਾਮ ਚੱਬ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ, ਉਹ ਅਰਦਾਸ ਕਰਕੇ ਵੀ ਗੁਜ਼ਾਰਾ ਕਰ ਲੈਂਦੇ ਸਨ, ਉਹ ਘਾਹ ਪੱਠੇ ਖਾ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ, ਉਹ ਬਿਰਛਾਂ ਦੀਆਂ ਛਿੱਲਾਂ ਲਾਹ ਕੇ ਵੀ ਗੁਜ਼ਾਰਾ ਕਰ ਲੈਂਦੇ ਸਨ। ਧਰਮ ਦੀ ਰੱਖਿਆ ਕਰਨ ਵਾਸਤੇ, ਪ੍ਰਾਣਾਂ ਨੂੰ ਚਲਾਉਣ ਵਾਸਤੇ ਜੇ ਲੋੜ ਪਵੇ ਤਾਂ ਝਟਕਾ ਕਰਕੇ ਖਾ ਵੀ ਲੈਂਦੇ ਸਨ। ਜ਼ਬਾਨ ਦੇ ਸਵਾਦ ਵਾਸਤੇ ਕਦੇ ਬੱਕਰੇ ਮਾਰ-ਮਾਰ ਕੇ ਖਾਣੇ, ਇਹ ਕਿਤੇ ਇਤਿਹਾਸ ਵਿੱਚ ਨਹੀਂ ਆਇਆ ਹੈ। ਬਾਕੀ ਦੀਆਂ ਗੱਲਾਂ ਤਾਂ ਸਾਰੀਆਂ ਛੱਡ ਦੇਣੀਆਂ, ਉਹ ਬਹਾਦਰੀ, ਉਹ ਜੀਵਨ, ਉਹ ਰਹਿਤ ਮਰਿਆਦਾ, ਉਹ ਪਰਉਪਕਾਰ, ਉਹ ਸਾਰੇ ਇੱਕ ਪਾਸੇ ਰੱਖ ਦੇਣੇ ਤੇ ਕੇਵਲ ਜੀ ਸਿੰਘ ਮਾਸ ਖਾਂਦੇ ਸਨ, ਮਾਸ ਖਾਂਦੇ ਸਨ, ਸਾਨੂੰ ਵੀ ਖਾ ਲੈਣਾ ਚਾਹੀਦਾ। ਇੱਕ ਆਪਣੇ ਮਤਲਬ ਦਾ ਪੱਖ ਲੈ ਲੈਣਾ, ਉਹ ਵੀ ਵੇਖਣਾ ਨਹੀਂ ਕਿ ਕਿਸ ਮੌਕੇ ਤੇ ਖਾਂਦੇ ਰਹੇ। ਸੋ ਇਹ ਐਡੀ ਸਿਆਣਪ ਵਾਲੀ ਗੱਲ ਤਾਂ ਬਹੁਤੀ ਜਾਪਦੀ ਨਹੀਂ। ਸੋ ਇਹ ਹਜੂਰ ਸੱਚੇ ਪਾਤਸ਼ਾਹ ਵੱਲੋਂ ਮਨਾ ਹੈ। ਪਰ।